ਮਰ ਜਾਂਦੇ ਭੁੱਖੇ। ਲੰਗਰ ਦੇ ਕੋਈ ਸ਼ੈ ਦੀ ਘਾਟ ਨਹੀਂ ਛੱਡੀ। ਤੁਹਾਡਾ ਦੇਣ ਕਿੱਥੇ ਦਵਾਂਗੇ? ਸਾਨੂੰ ਸਰਕਾਰ ਨਾਲ ਕੀ ਲੱਗੇ? ਸਾਡੀ ਤਾਂ ਤੁਸੀਂ ਸਰਕਾਰ ਆ, ਤੁਸੀਂ ਸਾਡੀ ਬਾਂਹ ਫੜੀ ਆ, ਪਰ ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਕੀਤੀ ਤੇ ਨਾ ਬਿਆਨ ਦਿੱਤਾ, ਨਾ ਉਹਨਾਂ ਪੁੱਛਿਆ ਵੀ ਪੰਜਾਬ 'ਚ ਪਾਣੀ ਆਇਆ ਆ। ਤੁਹਾਂ ਆਣ ਫੜਿਆ ਸਾਨੂੰ।
ਲੜ ਤੋੜਤੇ ਨੇ।
ਉਹ ਵਸਿਆ ਤੁਹਾਡੇ 'ਚ। ਮਹਾਰਾਜ ਨੇ ਤੁਹਾਨੂੰ ਇੱਧਰ ਨੂੰ ਕੀਤਾ ਵੀ ਉੱਥੇ ਚੱਲੋ।
ਬਸ, ਬਸ। ਮਹਾਰਾਜ ਕਿਰਪਾ ਕਰੋ, ਕਿਰਪਾ ਕਰੋ।
ਹਾਂ, ਤੁਹਾਨੂੰ ਮਹਾਰਾਜ ਭਾਗ ਵੇਖੀਂ ਤੁਹਾਨੂੰ ਲੱਗਦਾ ਏ, ਯਾਦ ਰੱਖੀਂ।
ਭਰਾਵਾਂ ਦਾ ਧੰਨਵਾਦ। ਬਹੁਤ ਬਹੁਤ ਸ਼ੁਕਰੀਆ।
ਤੇਰੇ ਪਰਿਵਾਰ ਨੂੰ ਵੇਖੀਂ ਭਾਗ ਲੱਗਦਾ।
ਲੱਗੂ, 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 ਕਿਉਂ ਨਾ?
ਇਹ ਗਰੀਬ
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਵਾਰ ਫਿਰ ਤੋਂ ਹਰੀਕੇ ਪੱਤਣ ਦੇ ਵਿੱਚ ਰਾਸ਼ਨ ਵੰਡ ਰਹੇ ਆ, ਲੋਕਾਂ ਨੂੰ ਲੋੜਵੰਦ ਸਮਾਨ ਦੇ ਰਹੇ ਆ, ਤਰਪਾਲ ਦੇ ਰਹੇ ਆ ਤੇ ਮੱਛਰਦਾਨੀਆਂ, ਦਵਾਈ। ਬਾਬਾ ਦੀਪ ਸਿੰਘ ਸੇਵਾ ਦਲ, ਮਨਜੋਤ ਭਾਜੀ ਨਾਲ ਅੱਜ ਫਿਰ ਇੱਕ ਤੋਂ। ਇਹ ਤਾਂ ਭਾਜੀ ਹੁਣੀ ਤਾਂ ਪਿਛਲੇ 4-5 ਦਿਨ ਤੋਂ, 6 ਦਿਨ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਆ ਆਪਣੀਆਂ ਤੇ ਆਪਣਾ ਇੱਕ ਮੋਰਚਾ ਵੀ ਲਾਇਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਲੋੜਵੰਦ ਲੋੜਾਂ ਵਾਸਤੇ ਹਰੇਕ ਚੀਜ਼ ਮੁਹੱਈਆ ਕਰਵਾਈ ਜਾ ਰਹੀ ਆ, ਚਾਹੇ ਉਹ ਰਾਸ਼ਨ ਹੋਇਆ, ਚਾਹੇ ਉਹ ਮੱਛਰਦਾਨੀ ਹੋਈ, ਸਾਰਾ ਕੁਛ। ਪਾਣੀ ਉਤਰ ਰਿਹਾ ਆ, ਘੱਟ ਹੋ ਗਿਆ ਪਾਣੀ, ਪਰ ਬੋਟਾਂ ਦਾ ਚੱਲਣਾ ਬਹੁਤ ਔਖਾ ਹੋਇਆ ਪਿਆ ਕਿਉਂਕਿ ਝੋਨਾ ਫਸ ਜਾਂਦਾ ਆ, ਫਿਰ ਬੂਟੀ ਬਹੁਤ ਵਾ। ਇਹ ਲੋਕ ਡੇਰਿਆਂ 'ਚ ਫਸੇ ਹੋਏ ਆ। ਇਹ ਲੋਕਾਂ ਨੂੰ ਔਖਾ ਹੋਇਆ ਪਿਆ ਕਿਉਂਕਿ ਇਹ ਲੋਕ ਜਦੋਂ ਇੱਥੇ ਰਹਿੰਦੇ ਸੀ ਨਾ, ਇੱਥੇ ਪਹਿਲਾਂ ਕੋਈ ਪਾਣੀ ਦਾ ਵਹਾਅ, ਇਹ ਖੇਤਾਂ ਦੇ ਵਿੱਚ ਜਿੱਦਾਂ ਲੋਕਾਂ ਦੇ ਡੇਰੇ ਹੁੰਦੇ ਨਾ, ਇਹ ਡੇਰੇ ਹੁੰਦੇ ਆ ਤੇ ਤਾਂ ਕਰਕੇ ਔਖਾ ਹੋ ਰਿਹਾ। ਪਰਮਾਤਮਾ ਜਲਦੀ ਇਹਨਾਂ ਨੂੰ ਪਾਣੀ ਚੋਂ ਕੱਢੇ ਤੇ ਆਹ ਦੇਖ ਲਓ, ਆਹ ਕਰੋੜ ਕਰੋੜ ਕੋਠੀਆਂ ਦੇ ਹਾਲ, ਕਿੱਦਾਂ ਲੋਕ ਵਿਚਾਰੇ ਗਾਰੇ 'ਚ ਬੈਠੇ ਆ।
ਵੀਰੇ, ਅੰਦਰੋਂ ਕਰ ਲਏ ਸਾਫ਼ ਘਰ ਜੀ? ਅੰਦਰੋਂ ਚਿੱਕੜ ਕੱਢਤਾ ਜੀ?
ਇਹ ਕੁਦਰਤ ਦੀ ਮਾਰ ਵਾ, ਘਰਾਂ 'ਚ ਚਿੱਕੜ ਹੀ ਚਿੱਕੜ ਹੋਇਆ ਪਿਆ। ਇਹ ਹਾਲਾਤ ਵਾ। ਪੰਜ ਪੰਜ ਏਸੀ ਲੱਗੇ ਹੋਏ ਆ ਘਰਾਂ 'ਚ, ਪਰ ਬਾਈ ਜੀ ਹਾਲਾਤ ਬਹੁਤ ਬੁਰੇ ਆ। ਹਾਲਾਤ ਦੇਖੋ ਤੁਸੀਂ।
ਦੇਖੋ ਜੀ ਸਾਹਮਣੇ ਏਸੀ ਸਭ ਕੁਝ ਖਤਮ ਹੋ ਗਿਆ, ਤਹਿਸ ਨਹਿਸ, ਚਿੱਕੜ ਨਾਲ ਭਰਿਆ ਪਿਆ। ਪਰਿਵਾਰ ਕਿੱਦਾਂ ਚ ਹਜੇ ਲੋਕਾਂ ਦੇ ਘਰਾਂ 'ਚ ਪਾਣੀ ਓਦੇ ਖੜ੍ਹਾ, ਕਿਚਨ ਦੇ ਵਿੱਚ ਪਾਣੀ ਓਦੇ ਖੜ੍ਹਾ। ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾ ਕੋਠੀਆਂ ਆ ਜਿਨ੍ਹਾਂ ਦੇ ਹਾਲਾਤ ਵਾ। ਮਾਤਾ ਜੀ, ਕਿੰਨੇ ਪੈਸੇ ਲੱਗੇ ਸੀ ਕੋਠੀਆਂ ਦੇ ਜੀ?
ਬਹੁਤ ਜ਼ਿਆਦਾ ਪੈਸੇ ਲਾਏ ਅਸੀਂ, ਐਨ ਬਿਲਕੁਲ ਤਿਆਰ ਹੋ ਗਈਆਂ, ਪਰ ਸੁੱਖ ਕੋਈ ਨਹੀਂ ਇਹਨਾਂ ਦਾ ਆਇਆ ਸਾਨੂੰ।
ਕਿੰਨਾ ਲਗਭਗ, ਕਿੰਨੇ ਦੋਨਾਂ ਕੋਠੀ ਕਿੰਨੇ?
50-55 ਲੱਖ ਲੱਗ ਗਿਆ ਸਾਡੇ।
ਇੱਕ ਇੱਕ ਕੋਠੀ ਤੇ?
ਹਾਂ, ਸਾਡੇ ਸਹੁਰੇ ਨੇ ਲਾਏ, ਅਸੀਂ ਆਪ ਤਾਂ ਨਹੀਂ ਅਜੇ ਪਾਈਆਂ, ਉਹਨੇ ਪਾਈਆਂ, ਪਾਈਆਂ ਰੀਝਾਂ ਨਾਲ ਹੀ, ਸਾਰਾ ਕੰਮ ਐ ਬਹੁਤ ਵਧੀਆ ਕੀਤਾ। ਪਰ ਹੁਣ ਕੋਈ ਉਹ ਐਵੇਂ ਗਈਆਂ, ਕੋਠਿਆਂ ਤੋਂ ਵੀ ਭੈੜੇ ਅਸੀਂ ਇਸ ਟਾਈਮ ਹੋਏ ਪਏ। ਕੋਠੀਆਂ ਤੇ ਕੀ ਬਹਿਣਾ।
10-10 ਫੁੱਟ ਪਾਣੀ ਆ ਕੋਠੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੰਦਾ ਹਾਲ। ਥੱਲੇ ਅਸੀਂ ਉਤਰੇ ਨਹੀਂ, ਅੱਜ 16-17 ਦਿਨ ਹੋ ਗਏ ਆ।
ਹਾਂਜੀ।
ਥੱਲੇ ਨਹੀਂ ਅਸੀਂ ਉਤਰੇ, ਅਸੀਂ ਉੱਪਰ ਹੀ ਬੈਠੇ ਆਂ। ਬੰਦੇ ਜਾਂਦੇ ਆ ਤੇ ਮੱਝਾਂ ਵੇਖ ਆਉਂਦੇ ਆ, ਅਸੀਂ ਨਹੀਂ ਥੱਲੇ।
ਇਹ ਡਰ ਪੈ ਗਿਆ ਅੰਦਰ?
ਉਹ ਨਾ, ਥੱਲੇ ਉਤਰਿਆ ਨਹੀਂ ਜਾਂਦਾ, ਅੱਗੋਂ ਘੋਰ ਬਹੁਤ ਪੈ ਗਏ ਆ। ਥੱਲੇ ਉਤਰਿਆ ਨਹੀਂ ਜਾਂਦਾ ਸਾਡੇ ਤੋਂ।
ਆਹ ਹਾਲਾਤ ਆ ਥੱਲੇ, ਆਹ ਹਾਲਾਤ। ਆਹ ਦੇਖ ਲਓ, ਇਹ ਹਾਲਾਤ ਵਾ। ਤਿੰਨ ਤਿੰਨ ਮੰਜ਼ਿਲਾ ਕੋਠੀਆਂ ਦੇ ਆਲੇ ਦੁਆਲੇ 8-8 ਫੁੱਟ ਪਾਣੀ ਆ ਤੇ ਗੱਭੇ ਇਹ ਕੋਠੀਆਂ, ਪਰਿਵਾਰ ਦਾ ਕਿੰਨਾ ਕੁ ਬੁਰਾ ਹਾਲ ਆ। ਵਿਚਾਰੇ ਉੱਪਰ ਹੀ ਰਹਿ। ਕਿੰਨਾ ਕਿੰਨਾ ਪਾਣੀ ਆ ਗਿਆ ਸੀਗਾ ਜੀ ਅੰਦਰ?
ਬਹੁਤ ਬਹੁਤ ਪਾਣੀ ਹੈ, ਗੋਡਿਆਂ ਤੋਂ ਤਾਂਹ ਤਾਂਹ ਹੋ ਗਿਆ ਸੀ।
ਅੱਛਾ ਜੀ।
ਹਾਂ, ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਇਹ ਕੋਠੀਆਂ ਉੱਚੀਆਂ ਕਰਾਂਗੇ, ਫੇਰ ਸਾਡਾ ਕੰਮ ਚੱਲੂਗਾ, ਨਹੀਂ ਤਾਂ ਨਹੀਂ ਚੱਲਦਾ।
ਕਿੱਦਾਂ ਦੋ ਦੋ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਦਾ ਖਤਮ ਹੋ ਗਿਆ ਕੰਮ?
ਬਹੁਤ ਹੋ ਗਿਆ ਤੇ ਪੈਸਾ ਲਾਇਆ ਬੇਕਾਰ ਗਿਆ।
ਕਿੰਨਾ ਪੈਸਾ ਲਾਇਆ ਸੀਗਾ?
ਬਹੁਤ ਪੈਸਾ ਸੀ, 50 ਲੱਖ ਰੁਪਈਆ ਦੋਨਾਂ ਕੋਠੀਆਂ ਤੇ ਲਾਇਆ।
ਉਹ ਖਤਮ ਹੋ ਗਿਆ।
ਹੋਰ ਹੋ ਗਿਆ ਐਵੇਂ।
ਇਹ ਹਾਲਾਤ ਆ 50-50 ਲੱਖ ਦੀਆਂ ਕੋਠੀਆਂ ਦੇ ਹਾਲਾਤ ਆਹ ਦੋਸਤੋ, ਦੇਖ ਲਓ ਕਿੱਦਾਂ ਚਿੱਕੜ ਦੇ ਵਿੱਚ ਪਸ਼ੂ ਬੈਠੇ ਆ, ਆਪ ਬੈਠੇ ਆ। ਹਾਲਾਤ ਦੇਖ ਲਓ ਘਰਾਂ ਦੇ ਕੀ ਆ। ਸਵੇਰੇ ਉੱਠਦੇ ਆ, ਕਹਿੰਦੇ ਚਾਰੇ ਪਾਸੇ ਪਾਣੀ ਪਾਣੀ ਆਉਂਦਾ। ਬੁਰਾ ਹਾਲ ਪਿਆ ਦੋ ਕੋਠੀਆਂ ਦੇ ਉੱਪਰ।
ਮਹਾਰਾਜ ਭਲਾ ਕਰੇ ਤੁਹਾਡਾ, ਸ਼ੇਰੋ ਬੱਗਿਓ।
ਕਰੂ, ਕਰੂ, ਕਰੂ।
ਜਿਹੜੀ ਤੁਸੀਂ ਸਾਡੀ ਬਾਂਹ ਫੜੀ ਆ, ਪਰ ਕੋਈ ਸਰਕਾਰ ਨੇ ਸਾਡੇ ਨਾਲ ਗੱਲ ਨਹੀਂ ਕੀਤੀ ਤੇ ਨਾ ਬਿਆਨ ਦਿੱਤਾ, ਨਾ ਉਹਨਾਂ ਪੁੱਛਿਆ ਵੀ ਪੰਜਾਬ 'ਚ ਪਾਣੀ ਆਇਆ ਆ। ਤੁਹਾਂ ਆਣ ਫੜਿਆ ਸਾਨੂੰ।
ਘਰ ਤੋੜਤੇ ਨੇ ਫੜ ਕੇ, ਕਿਹੜਾ ਸੈਂਟਰ ਲਾਤਾ ਫੜ ਕੇ, ਗੱਡੀਆਂ ਦੀਆਂ ਗੱਡੀਆਂ ਆਈਆਂ ਸੇਵਾ ਦੀਆਂ,
ਮਰ ਜਾਂਦੇ ਭੁੱਖੇ। ਲੰਗਰ ਦੇ ਕੋਈ ਸ਼ੈ ਦੀ ਘਾਟ ਨਹੀਂ ਛੱਡੀ ਤੁਹਾਂ। ਅਗਨ ਬੋਰਡ ਦਲ ਦਲ ਸਾਡੇ ਘੁਮਾਈ ਫਿਰਦੇ ਜੇ, ਰਾਸ਼ਨ ਦਲ ਦਲ ਘੁਮਾਈ ਫਿਰਦੇ ਜੇ। ਅਸੀਂ ਤੁਹਾਡਾ ਦੇਣ ਕਿੱਥੇ ਦਵਾਂਗੇ? ਸਾਨੂੰ ਸਰਕਾਰ ਨਾਲ ਕੀ ਲੱਗੇ? ਸਾਡੀ ਤਾਂ ਤੁਸੀਂ ਸਰਕਾਰ ਆ ਸੱਚੀ। ਸਾਡੀ ਤਾਂ ਤੁਸੀਂ ਸਰਕਾਰ ਆ।
ਅਸੀਂ ਤਾਂ ਜਿੰਦੇ ਜੀਂਦੇ ਅਸੀਂ ਤਾਂ ਨਾਂ ਲਿਆ ਕਰਾਂਗੇ ਵੀ ਆਹ ਮੌਕਾ ਸਾਡੇ ਤੇ ਆਇਆ ਤੇ ਆਹ ਘੱਲੂਘਾਰਾ ਸਾਡੇ ਤੇ।
ਮਹਾਰਾਜ ਤੁਹਾਨੂੰ ਬੜਾ ਦਊਗਾ। ਅਸੀਂ ਕਿਤੇ ਦੱਸ ਕੇ ਆਏ ਤੁਹਾਨੂੰ? ਰੱਬ ਵਸਿਆ ਤੁਹਾਡੇ 'ਚ। ਮਹਾਰਾਜ ਨੇ ਤੁਹਾਨੂੰ ਇੱਧਰ ਨੂੰ ਕੀਤਾ ਵੀ ਉੱਥੇ ਚੱਲੋ।
ਬਸ, ਬਸ। ਮਹਾਰਾਜ ਕਿਰਪਾ ਕਰੂ,
ਹਾਂ, ਤੁਹਾਨੂੰ ਮਹਾਰਾਜ ਭਾਗ ਵੇਖੀਂ ਤੁਹਾਨੂੰ ਲੱਗਦਾ ਏ, ਯਾਦ ਰੱਖੀਂ।
ਬਹੁਤ ਬਹੁਤ ਸ਼ੁਕਰੀਆ।
ਤੇਰੇ ਪਰਿਵਾਰ ਨੂੰ ਵੇਖੀਂ ਭਾਗ ਲੱਗਦਾ।
ਲੱਗੂ, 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 ਕਿਉਂ ਨਾ?
ਇਹ ਗਰੀਬਾਂ ਦੀ ਆਣ ਕੇ ਤੁਹਾਂ ਬਾਂਹ ਫੜੀ ਆ। ਇਹ ਸਾਡੇ ਭਾਜੀ ਸਰਕਾਰ ਸੱਚੀ ਤੁਸੀਂ ਜੇ।
ਇੱਥੇ ਵੇਖੋ ਸਾਡਾ ਅੰਦਰ।
ਨਿੱਕਾ ਜਿਹਾ ਮੁੰਡਾ ਵਾ।
ਕੱਲਾ ਹੀ ਵਿਚਾਰਾ ਹੈਗਾ ਏ।
ਇਹ ਸਾਰੇ ਟੁੱਟ ਗਿਆ ਜੀ?
ਹਾਂ, ਘਰ ਤਾਂ ਬਣਾਉਂਦੇ ਆ ਵੀ ਚੱਲ ਵੀ ਇਹਨਾਂ ਦੇ ਪਾਪਾ ਦੀ ਡੈਥ ਹੋਈ ਆ। ਆਹ ਘਰ ਤਾਂ ਸਾਰਾ ਸਾਡਾ ਹੀ, ਕਮਰੇ ਸਾਰੇ ਬਹਿ ਗਏ। ਉਹ ਵਿਚਾਰੇ ਚੋਤਰਾ ਹੀ ਫਿਰੇ ਸਮਾਨ।
ਇਧਰੋਂ ਕਮਰੇ ਦੇਖੋ, ਸਾਰਾ ਘਰ ਇਹ ਬਾਲਿਆਂ ਵਾਲਾ ਔਰ
ਉਹ ਸਾਰਾ ਬਹਿ ਗਿਆ।
ਇਧਰੋਂ ਇਹ ਸਾਰਾ ਘਰ, ਆਹ ਤਸਵੀਰ ਦੇਖੋ, ਇਹ ਪੂਰਾ ਘਰ ਪਾੜ ਚੁੱਕਿਆ, ਛੱਤ ਵੀ।
ਚਾਹ ਬਣਾਈ ਹੈ, ਪਾਣੀ ਪੀਣਾ ਪਹਿਲਾਂ?
ਇਹ ਅਜਿਹੇ ਹਾਲਾਤਾਂ ਦੇ ਵਿੱਚ ਅਜਿਹੇ ਪਰਿਵਾਰ।
ਆਹ ਤੁਸੀਂ ਫੇਰ ਵੀ ਦਵਾਈ ਉਹਨੇ ਮੰਗੀ ਸੀ, ਆ ਰੱਖ ਦਿੱਤੀ ਇੱਥੇ। ਹਾਂਜੀ, ਆ ਰੱਖ ਦਿੱਤੀ, ਦਵਾਈ ਮੰਗੀ ਸੀ ਉਹਨੇ।
ਠੀਕ ਹੈ।
ਤੇ ਬਾਕੀ ਪਾਣੀ, ਤਰਪਾਲ, ਸਾਰਾ ਕੁਝ ਹਾਂਜੀ ਰੱਖ ਦਿੱਤਾ ਸੀ।
ਆ ਪੂਰਾ ਘਰ
ਬਹਿ ਗਿਆ ਸਾਰਾ ਘਰ।
ਸਾਰਾ ਬਹਿ ਗਿਆ।
ਸਾਰਾ ਬਹਿ ਗਿਆ।
ਬਹਿ ਜਾ ਪੁੱਤ, ਚਾਹ ਕਰ।
ਇਹ ਬਸ ਬਸ।
ਨਹੀਂ।
ਬਸ ਮਾਤਾ ਜੀ, ਬਸ ਜੀ, ਧੰਨਵਾਦ ਤੁਹਾਡਾ, ਬਹੁਤ ਜਿਗਰਾ ਹੈ ਜੀ।
ਇਹ ਮਾਤਾ ਜੀ
ਨਹੀਂ, ਉਦੋਂ ਨਹੀਂ ਸੀ ਇੰਨਾ।
ਅੱਛਾ।
ਹੁਣ ਜ਼ਿਆਦਾ ਹੋਇਆ।
ਹੁਣ ਜ਼ਿਆਦਾ ਹੋਇਆ।
ਐਤਕੀ ਜ਼ਿਆਦਾ ਹੋ ਗਿਆ।
ਹਾਂ, ਐਤਕੀ ਜ਼ਿਆਦਾ।
ਅੱਛਾ, ਮਤਲਬ ਪਹੁੰਚਦੀ ਹੈ ਮਦਦ ਤੁਹਾਡੇ ਤੱਕ, ਸਹੂਲਤਾਂ ਕਿੱਦਾਂ ਪਹੁੰਚਦੀਆਂ?
ਨਾ, ਕੋਈ ਨਹੀਂ ਪਹੁੰਚਦੀ।
ਅੱਛਾ।
ਆ ਹੁਣ ਇੱਕ ਦਿਨ ਅੱਗੇ ਆ ਵੀਰ ਦੇ ਕੇ ਗਏ ਸਾਨੂੰ।
ਅੱਛਾ।
ਤੇ ਹੋਰ ਕੋਈ ਨਹੀਂ।
ਤੁਹਾਡੇ ਵੇ ਤੁਹਾਡੇ ਪੋਤਾ ਮਾਤਾ, ਤੁਹਾਡੇ ਪੋਤਾ ਸੀ। ਅਸੀਂ ਜਦੋਂ ਵੀ ਪਹਿਲਾਂ ਅੱਜ ਸਾਨੂੰ 4 ਦਿਨ ਹੋ ਗਏ ਇੱਥੇ ਆਉਂਦਿਆਂ ਨੂੰ, ਆਹ ਸਾਰਾ ਹੀ ਏਰੀਆ ਤਕਰੀਬਨ ਹੀ ਅਸੀਂ ਇਹ ਦੋ ਦੋ ਤਿੰਨ ਤਿੰਨ ਵਾਰੀ ਜਾ ਚੁੱਕੇ, ਕੋਈ ਚੋਕਰ ਆ, ਕੋਈ ਡਾਕਟਰ ਦੀ ਦਵਾਈਆਂ, ਕੋਈ ਮੈਡੀਸਨ, ਕੋਈ ਰਾਸ਼ਨ।
ਇਹ ਪਹਿਲਾਂ ਵੀ ਇਹੀ ਸਿੰਘ ਆਏ ਤੇ ਹੁਣ ਫੇਰ?
ਹਾਂ, ਇਹੋ ਹੀ ਵੀਰ ਆਇਆ ਉਹਦੇ ਵੀ ਤੇ ਪਰਸੋਂ ਵੀ।
ਤੁਹਾਡੇ ਪਿੰਡ ਪੱਕਾ ਮੋਰਚਾ ਲਾ ਲਿਆ ਇੱਥੇ ਇਹਨਾਂ ਨੇ।
ਕੋਈ ਨਹੀਂ, ਫਿਰ ਕੀ ਹੋਇਆ, ਆਇਆ ਕਰ ਜਦ ਮਰਜ਼ੀ ਆਇਆ ਕਰ।
ਹਾਂਜੀ, ਹਾਂਜੀ। ਮਾੜਾ ਕਣਕਾਂ ਬੀਜ ਕੇ ਮਾਤਾ ਜਾਵਾਂਗੇ।
ਹਾਂ।
ਕਣਕਾਂ ਬੀਜ ਕੇ ਕਰਾ ਕੇ ਐਨ ਸਾਰੇ ਖੇਤ ਫੇਰ ਜਾਵਾਂਗੇ। ਮੈਂ ਤਾਂ ਕੱਲ ਵੀ ਗੱਲ ਕੀ ਦੱਸੀ ਸੀ। ਆਹ ਦੇ ਲਓ ਪਾਣੀ।
ਇਹਦਾ ਤੂੰ ਪਿਓ ਪੁੱਤ ਮੁੱਕ ਗਏ ਤੇ ਇਹੋ ਹੀ ਸਾਰਾ 1.5 ਸਾਲ ਦਾ ਹੈ, ਅਸੀਂ ਇਹਦੇ ਸਿਰ ਤੇ ਬੈਠੀਆਂ ਨੌ ਸੱਸ।
ਮੁੰਡਾ ਜਿਹੜਾ ਇਹਨਾਂ ਦਾ ਬੇਟਾ ਸਾਰੇ
ਜਿਹੜਾ ਪੋਤਰਾ ਹੈ।
ਹਾਂਜੀ।
ਪੋਤਰਾ ਜਿਹੜਾ ਇਹਨਾਂ ਦਾ।
ਹਾਂ।
ਬਾਕੀ ਡੈਥ ਹੋ ਗਈ, ਉਹੀ ਆ।
ਹੋ ਗਿਆ ਵਾ।
ਹਾਂ, ਉਹਦੇ ਉੱਪਰ ਦੇਖੀਏ, ਉਹਦੇ ਉਹੀ ਆ ਵਿਚਾਰਾ ਪੋਤਰਾ ਹੀ।
ਮਾਤਾ ਜੀ ਆਓ, ਲੈ ਕੇ ਆਇਓ।
ਜਿਹਨੇ ਫੋਨ
ਬਹਿ ਜਾਓ, ਮੈਂ ਚਾਹ ਬਣਾਉਣੀ ਹੈ।
ਨਹੀਂ ਨਹੀਂ ਮੈਂ ਨਹੀਂ, ਚਾਹ ਨਹੀਂ ਪੀਣੀ ਹੁਣ।
ਮਾਤਾ ਨੇ, ਮਾਤਾ ਜੀ ਦੇ ਆਪਣੇ ਘਰ ਵਾਲੇ, ਇਹਨਾਂ ਦਾ ਬੇਟਾ ਘਰ ਦੇ ਵਿੱਚ ਸਾਰਿਆਂ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ। ਦੇਖੋ, ਹੁਣ ਮਾਤਾ ਜੀ ਦਾ ਸਿਰਫ ਇੱਕ ਛੋਟਾ ਪੋਤਰਾ ਹੈ, ਉਹਦੇ ਵੱਲੋਂ ਹੀ ਜਥੇਬੰਦੀ ਨੂੰ ਹੁਣ ਕਾਲ ਕੀਤੀ ਗਈ ਸੀ। ਆ ਤਿੰਨ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਦਰਦ ਹੈ। ਪਹਿਲਾਂ ਦਾ ਦਰਦ ਅਜੇ ਤੱਕ ਮੈਨੂੰ ਲੱਗਦਾ ਉਹ ਨਹੀਂ ਘਟਿਆ ਹੋਊਗਾ, ਉਹ ਜ਼ਖਮ ਨਹੀਂ ਭਰੇ ਹੋਣਗੇ, ਤਾਂ ਇੱਕ ਹੋਰ ਵੱਡੀ ਮੁਸੀਬਤ ਨੇ। ਮਾਤਾ, ਹੁਣ ਕੌਣ ਕਮਾਉਂਦਾ ਸੀ ਘਰ ਦੇ ਵਿੱਚ, ਹੁਣ ਕਿਵੇਂ ਚੱਲਦਾ?
ਉਹ ਨੇ ਐਤਕੀ 12ਵੀਂ ਕੀਤੀ ਹੈ, ਠੇਕੇ ਤੇ ਪੈਲੀ ਦਿੰਦੇ ਸੀ।
ਅੱਛਾ।
ਉਸੇ ਨਾਲ ਹੀ ਗੁਜ਼ਾਰਾ ਕਰਦੀਆਂ ਸੀ।
ਅੱਛਾ, ਉੱਤੋਂ ਹੁਣ ਘਰ ਵੀ ਡਿੱਗਣ ਵਾਲਾ।
ਹਾਂ, ਹੁਣ ਘਰ।
ਕਿੰਨਾ ਠੇਕਾ ਪੈਲੀ ਦਾ ਜੀ?
ਪੈਲੀ ਦਾ ਉਦੋਂ ਤਾਂ 60,000 ਰੁਪਈਆ ਸੀ ਤੇ ਜਦੋਂ ਮੁੱਕੇ ਸੀ ਉਦੋਂ ਕਿਤੇ 30 ਸੀ, ਕਿਤੇ 35 ਸੀ।
ਕਿੰਨੀ ਪੈਲੀ ਪਾਉਂਦੇ ਸੀਗੇ?
ਪੈਲੀ ਹੈਗੀ ਸਾਡੀ ਉਸ ਤਰ੍ਹਾਂ ਦਰਿਆ 'ਚ ਵੀ ਆ ਪੈਲੀ ਤਾਂ 25 ਕਿੱਲੇ ਸੀ।
ਅੱਛਾ ਜੀ।
ਦਰਿਆ 'ਚ ਹੀ।
ਸਾਰੀ ਤਬਾਹ ਹੋ ਗਈ?
ਨਹੀਂ, ਕੁਹਾਵੇ ਇੱਥੇ ਸਾਰੀ ਹੋ ਗਈ ਇੱਕ ਹਿਸਾਬ ਨਾਲ, ਫਸਲ ਫੁਸਲ ਹੀ ਨਹੀਂ।
ਅੱਛਾ।
ਫਸਲ ਹੀ।
ਘੱਟੋ ਘੱਟ 30-40 ਕਿੱਲੇ ਗਏ।
ਹਾਂ, 16 ਕਿੱਲੇ ਸਾਡੇ ਐਨ ਵੀ ਝੋਨਾ ਲੱਗਾ ਸੀ ਜਿਹੜਾ, 5 ਕਿੱਲੇ ਕਮਾਦ ਸੀ।
ਤੇ ਪਹਿਲਾਂ ਕਿੰਨੇ ਜੀਆਂ ਦੀ ਹੋ ਚੁੱਕੀ ਹੈ ਡੈਥ ਜੀ?
ਤਿੰਨਾਂ ਜੀਆਂ ਦੀ।
ਅੱਛਾ, ਹੁਣ ਇੱਕ ਪੋਤਰਾ ਕੋਲ ਹੈ।
ਹਾਂ, ਇੱਕ ਪੋਤਰਾ ਹੈ। ਇਹਦਾ ਵਿਆਹ ਸੀ ਤੇ ਬੱਚਿਆਂ ਨੇ ਸਵਾਇਆ ਤੇ ਉਹ ਚਲੀ ਗਈ ਸੀ।
ਅੱਛਾ ਜੀ।
ਆ ਜਿਹੜਾ ਮੁੰਡਾ ਹੈ, ਹਾਂ।
ਹਾਂਜੀ।
ਇਹਦੇ 4.5 ਸਾਲ ਵਿਆਹ ਨੂੰ ਹੋਏ ਸੀ ਜਦੋਂ ਇਹ ਮੁੱਕ ਗਏ।
ਅੱਛਾ।
ਇਹ ਵੀ ਤੁਹਾਡਾ ਮੁੰਡਾ ਸੀਗਾ ਜੀ?
ਹਾਂ, ਇਹ ਮੁੰਡਾ ਸੀ।
ਅੱਛਾ।
ਆਹ ਮੇਰੇ ਘਰ ਵਾਲਾ ਸੀ।
ਠੀਕ ਹੈ। ਅਗਲੀ
ਕਿੰਨੇ ਪੁੱਤ ਮੁੱਕ ਗਏ ਜੀ?
ਦੋ ਪੁੱਤ, ਦੋ ਪੁੱਤ ਸੀ ਤੇ ਗੁੱਡੀਆਂ ਚਾਰੇ ਹੈਗੀਆਂ।